ਬਿੱਟੂ ਦੀ ਇੱਧਰ ਮਾਨ ਸਾਹਿਬ ਨਾਲ ਵੀ ਤਾਂ ਚੰਗੀ ਯਾਰੀ ਆ।
ਇਹਦੀ ਕਿਹਦੇ ਨਾਲ ਯਾਰੀ ਨਹੀਂ? ਇਹਦੇ ਜਦੋਂ ਵੇਖੋ ਕਿ ਪਤਾ ਨਹੀਂ ਕਿਹਦੀ ਗੋਦੀ 'ਚ ਬੈਠਾ ਹੋਣਾ, ਕਿਹਨੂੰ ਇਹਨੇ ਡੈਡੀ ਕਹਿ ਦੇਣਾ, ਪਾਪਾ ਜੀ ਕਹਿ ਦੇਣਾ, ਇਹ ਨਾਲ ਪਾਪਾ ਜੀ ਵੀ ਕਹਿ ਦਿੰਦਾ, ਡੈਡੀ ਵੀ ਕਹਿ ਦਿੰਦਾ। ਆਪਣੀ ਸਿਕਿਉਰਿਟੀ ਲਈ ਤੇ ਤੂੰ ਅਮਿਤ ਸ਼ਾਹ ਨੂੰ ਤੇ ਪ੍ਰਾਈਮ ਮਿਨਿਸਟਰ ਨੂੰ ਮਿਲਦਾ ਰਿਹਾ, ਭਗਵੰਤ ਮਾਨ ਦੇ ਨਾਲ ਗੱਡੀ 'ਚ ਬੈਠ ਕੇ ਕਹਿੰਦਾ ਰਿਹਾ ਕਿ ਮੈਨੂੰ ਭਗਵੰਤ ਮਾਨ ਕਹਿੰਦਾ ਹੁੰਦਾ ਮੈਂ ਐਸ ਕੋਠੀ 'ਚ ਬਹਿਣਾ। ਉਹ ਤੂੰ ਆਪਣੀ ਪਾਰਟੀ ਦਾ ਨਹੀਂ ਬਣਿਆ ਜਿਹਦੇ ਨਾਲ ਬੈਠਾ, ਤੈਨੂੰ ਕਹਿੰਦਾ ਹਟ ਓਏ ਮੈਂ ਬਹਿਣਾ ਹੀ ਇਸ ਕੋਠੀ 'ਚ, ਕਾਂਗਰਸ ਨੇ ਬੈਠਣਾ ਹੀ। ਯਾਰ ਸਾਨੂੰ ਤੇ ਕਿਤੇ ਅੱਖ ਨਾ ਪਾਉਂਦਾ ਹੋਵੇ ਆ ਭਗਵੰਤ ਮਾਨ, ਇਹਦੇ ਨਾਲ ਘੰਟਾ ਘੰਟਾ ਗੱਲਾਂ ਕਰੇ ਤੇ ਉਹ ਵੀ ਸਾਡੇ ਕਾਂਗਰਸੀਆਂ ਦੇ ਸਾਹਮਣੇ, ਇਹ ਉਹਨਾਂ ਦੇ ਜ਼ਖਮਾਂ ਤੇ ਲੂਣ ਛਿੜਕਦਾ ਨਹੀਂ ਬਿਠਾ ਕੇ ਲੁਧਿਆਣੇ ਵਾਲਿਆਂ ਨੂੰ।
ਪਰ ਬਿੱਟੂ ਇੱਕ ਗੱਲ ਕਹਿੰਦੇ ਨੇ, ਕਹਿੰਦੇ ਜੇ ਲੁਧਿਆਣੇ ਵਾਲਿਓ ਲੁਧਿਆਣੇ ਦਾ ਵਿਕਾਸ ਕਰਨਾ, ਲੁਧਿਆਣੇ ਨੂੰ ਅੱਗੇ ਦੇਖਣਾ ਚਾਹੁੰਦੇ ਹੋ ਤਾਂ ਮੋਦੀ ਸਾਹਿਬ ਲੈ ਕੇ ਆਉਣੇ ਬਹੁਤ ਜ਼ਰੂਰੀ ਨੇ।
ਲੁਧਿਆਣੇ ਵਾਲਿਓ ਜੇ ਬੇੜਾ ਗਰਕ ਕਰਨ ਵਾਲਾ ਲੁਧਿਆਣੇ ਦਾ ਤੇ ਬਿੱਟੂ ਜੇ ਨੂੰ ਮੂੰਹ ਨਾ ਲਾਇਓ, ਵਾਹਣੇ ਵਾਹਣ ਭਜਾਉਣਾ ਚਾਹੀਦਾ ਇਹਨੂੰ। ਕੀ ਇਹਦੇ ਕੋਲ ਜਵਾਬ ਜਿਹੜੀ ਮੋਦੀ ਦੀਆਂ ਗੱਲਾਂ ਦਾ ਕਿਸਾਨਾਂ ਦੇ ਨਾਲ ਕਿੰਨੇ ਕਿਸਾਨ ਸ਼ਹੀਦ ਹੋ ਗਏ
ਬਿੱਟੂ ਕਹਿੰਦੇ ਮੈਂ ਮੋਦੀ ਤੋਂ ਕਿਸਾਨਾਂ ਦੇ ਮਸਲੇ ਹੱਲ ਕਰਵਾਉਣੇ ਨੇ।
ਤੇ ਇਹ ਆਪਣੀ ਪੱਗ ਲੁਹਾ ਕੇ ਉਦੋਂ ਆਈ, ਉਦੋਂ ਕਿਉਂ ਨਾ ਕਰਵਾਏ? ਉਦੋਂ ਵੀ ਮੋਦੀ ਦੇ ਨਾਲ ਸੀ ਇਹ।
ਨਹੀਂ, ਉਦੋਂ ਤਾਂ ਕਾਂਗਰਸ 'ਚ ਸੀਗੇ।
ਮੈਂ ਕਹਿੰਦਾ ਕਿ ਉਦੋਂ ਵੀ ਇਹ ਮੋਦੀ ਦਾ ਚਹੇਤਾ ਸੀ ਤੇ ਅੱਜ ਵੀ ਮੋਦੀ ਦਾ ਚਹੇਤਾ। ਇਹ ਕਾਂਗਰਸ ਦੇ ਵਿੱਚ ਘੁਸਪੈਠੀਆ ਬੈਠਾ ਸੀ ਜਿਹੜਾ ਆਸ਼ੂ ਦਾ ਨਹੀਂ ਬਣਿਆ ਯਾਰ, ਜਿਹੜਾ ਦੋਸਤ ਦੇ ਨਾਲ ਵਿਸ਼ਵਾਸ ਕਰਦਾ। ਮੈਂ ਉਹਨੂੰ ਆਸ਼ੂ ਦੀ ਵਾਈਫ ਨੂੰ ਕੀਤਾ ਟੈਲੀਫੋਨ, ਮੈਨੂੰ ਕਹਿੰਦੀ ਵੀਰ ਜੀ ਮੁਲਾਕਾਤ ਕਰਕੇ ਆਇਓ। ਮੈਂ ਕਿਹਾ ਮੈਂ ਤੇ ਮੁਲਾਕਾਤ ਕਰਕੇ ਆਵਾਂਗਾ, ਪਹਿਲੋਂ ਜਾ ਕੇ ਨਾ ਬਿੱਟੂ ਅੱਗੇ ਹੱਥ ਜੋੜ ਕੇ ਖੜੀ ਹੋ ਜਾ, ਉਹਦੇ ਕੋਲ ਜਾ ਕੇ ਸਿੱਧੇ ਹੀ ਚਲੇ ਜਾਓ, ਉਹਨੂੰ ਪੁੱਛ ਲਿਓ। ਤੇ ਮੈਂ ਕਿਹਾ ਉਹਨੂੰ ਕਹਿ ਦੀ ਕਿ ਮੇਰੇ ਘਰ ਦੇ ਨੂੰ ਬਾਹਰ ਆ ਲੈਣ ਦੇ, ਮੇਰੇ ਤੇ ਕਿਰਪਾ ਕਰ। ਐਗਜ਼ੈਕਟ ਵਰਡ ਉਹਨੇ ਜਾ ਕੇ ਇਹਨੂੰ ਕਹੇ ਕਿ ਬਸ ਕਰ, ਸਾਡੇ ਤੇ ਰਹਿਮ ਕਰ।
ਆਸ਼ੂ ਦੇ ਅੰਦਰ ਜਾਣ ਪਿੱਛੇ ਬਿੱਟੂ ਦਾ ਹੱਥ ਸੀ ਜਾਂ ਬਾਹਰ ਨਾ ਆਉਣ ਪਿੱਛੇ ਬਿੱਟੂ ਖੜੇ ਰਹੇ?
ਇੱਕ ਪਾਸੇ ਭਗਵੰਤ ਮਾਨ ਦੇ ਨਾਲ ਕਹਿੰਦਾ ਮੈਂ ਗੱਡੀ 'ਚ ਬੈਠਾ ਹੁੰਦਾ ਸੀ, ਕਹਿੰਦਾ ਹੁੰਦਾ ਭਗਵੰਤ ਕਹਿੰਦਾ ਹੁੰਦਾ ਆਹ ਕੋਠੀ ਮੈਂ ਲੈਣੀ ਹੈ, ਤੇ ਉਹਨੂੰ ਜਾ ਕੇ ਭਗਵੰਤ ਨੂੰ ਕਹਿ ਨਹੀਂ ਸਕਦਾ ਕੋਈ ਮੇਰਾ ਯਾਰ ਆ, ਮੇਰੀ ਇਲੈਕਸ਼ਨ ਲੜਨ ਵਾਲਾ। ਇੰਨਾ ਬੰਦਾ ਪੋਲਿਟਿਕਸ ਵਿੱਚ ਗਿਰ ਸਕਦਾ ਕਿ ਜਿਸ ਦੀ ਦਾਦੀ ਦੇ ਅਗੇਂਸਟ ਬੀਜੇਪੀ ਨੇ ਬੰਦਾ ਖੜਾ ਕੀਤਾ ਹੋਏ, ਜਦੋਂ ਸਰਦਾਰ beant singh ਦੀ ਡੈਥ ਹੋਈ ਹੈ ਤੇ ਉਹਦੇ ਬਾਅਦ ਪਾਰਲੀਮੈਂਟ ਆਈ ਤੇ ਉੱਥੇ ਬੰਦਾ ਖੜਾ ਕੀਤਾ ਅਕਾਲੀ ਦਲ ਬੀਜੇਪੀ ਦਾ, ਤੇ ਉਹ ਮਾਤਾ ਜਸਵੰਤ ਕੌਰ ਨੂੰ 3 ਲੱਖ ਤੋਂ ਉੱਤੇ ਵੋਟਾਂ ਨਾਲ ਹਰਾਇਆ ਸੀ। ਜਿਹੜਾ ਯਾਰ ਆਪਣੀ ਦਾਦੀ ਦਾ ਬਦਲਾ ਨਹੀਂ, ਉਹਨੂੰ ਤੇ ਮੈਂ ਪੰਜਾਬੀ ਨਹੀਂ ਕਹਿੰਦਾ, ਉਹਨੂੰ ਮੈਂ ਜੱਟ ਦਾ ਪੁੱਤ ਨਹੀਂ ਕਹਿੰਦਾ ਕਿ ਜਿਹੜਾ ਅਜੇ ਆਪਣੇ ਪਿਓ ਦਾ ਬਦਲਾ ਨਹੀਂ ਕਰੀਦਾ। ਕਹਿੰਦੇ ਨਾ ਮੇਰੇ ਦਾਦੇ ਨਾਲ ਇਹਨੇ ਆਹ ਕੀਤਾ ਸੀ, ਮੂਲ ਨਾਲੋਂ ਵਿਆਜ ਜ਼ਿਆਦਾ ਪਿਆਰ ਹੁੰਦਾ, ਦਾਦੇ ਨੂੰ ਪੋਤਾ ਜ਼ਿਆਦਾ ਪਿਆਰਾ ਹੁੰਦਾ, ਤੇ ਇਹ ਉਹਦਾ ਨਹੀਂ ਬਣਿਆ।
ਇਹ ਪ੍ਰਧਾਨ ਆਪ ਬਣਿਆ ਸੀ ਜਿਹੜਾ ਕਹਿੰਦਾ ਮੈਂ ਯੂਥ ਦਾ ਪ੍ਰਧਾਨ ਰਿਹਾ, ਇਹਨੂੰ ਕਿਹਨੇ ਬਣਾਇਆ? ਕੈਪਟਨ ਅਮਰਿੰਦਰ ਸਿੰਘ ਮੰਨੇ ਨਾ ਕਿ ਇਹਨੂੰ ਯੂਥ ਕਾਂਗਰਸ ਦਾ ਪ੍ਰੈਜ਼ੀਡੈਂਟ ਬਣਾਉਣ ਲਈ। ਬਿਆਸ ਦਰਿਆ ਦੇ ਕੰਢੇ ਤੇ ਖੜੇ ਹੋ ਕੇ ਅਸੀਂ ਉਰਲੇ ਪਾਸੇ ਮੋੜ ਜੇ ਤੇ ਗੱਡੀਆਂ ਰੋਕ ਕੇ ਤੇ ਉੱਥੇ ਕਿਹਾ ਜੀ ਐਤਕੀ ਇਹਨੂੰ ਬਣਾਈਏ, ਇਹਦੇ ਨਾਲ ਚੱਲਣਾ ਸੀ। ਗੁਰਦਾਸਪੁਰ ਫੰਕਸ਼ਨ ਸੀਗਾ, ਬਿਆਸ ਵਾਲੇ ਪੁਲ ਤੇ ਗੱਡੀਆਂ ਰੋਕੀਆਂ, ਉੱਥੇ ਕਿਹਾ ਇਹਨੂੰ ਬਣਾਈਏ। ਜਿਹਨੇ ਜਾਣਾ ਯਾਰ ਜਾਏ, ਬਿੱਟੂ ਚਲਾ ਗਿਆ ਤੇ ਭੱਜਦਿਆਂ ਨੂੰ ਵਾਹਣ ਇੱਕੋ ਜਿਹੇ ਨੇ, ਵਾਹਣੇ ਵਾਹਣ ਭਜਾਉਣਾ ਚਾਹੀਦਾ ਇਹਨੂੰ।
ਹੂੰ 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 ਹੂੰ
ਬਿੱਟੂ ਕੋਈ ਸਰਖਾਬ ਦੇ ਖੰਭ ਲੱਗੇ ਨਹੀਂ ਉਹਨੂੰ।
ਹੂੰ
ਜਿਹੜਾ ਬੰਦਾ ਇਹ ਕਹਿੰਦਾ ਕਿ ਮੈਂ ਲੁਧਿਆਣੇ ਲਈ ਕਰਾਂਗਾ, 10 ਸਾਲ ਤੇਰੀ 3 ਵਾਰੀ ਤੂੰ ਐਮਪੀ ਬਣ ਗਿਆ, ਇੱਕ ਵਾਰ ਤੂੰ ਕਾਂਗਰਸ ਦੇ ਤੇ ਉਦੋਂ ਅਨੰਦਪੁਰ ਸਾਹਿਬ ਤੂੰ ਕੀ ਕੀਤਾ ਵੀ ਕਿਹੜਾ ਡਿਵੈਲਪਮੈਂਟ ਦਾ ਪ੍ਰੋਜੈਕਟ ਲੈ ਕੇ ਆਇਆ ਡਾਕਟਰ ਮਨਮੋਹਨ ਸਿੰਘ ਕੋਲੋਂ, ਤੇ ਫਿਰ ਤੂੰ 10 ਸਾਲ ਲੱਗਾ ਰਿਹਾ ਆਪਣੀ ਸਿਕਿਉਰਿਟੀ ਲਈ ਤੇ ਤੂੰ ਅਮਿਤ ਸ਼ਾਹ ਨੂੰ ਤੇ ਪ੍ਰਾਈਮ ਮਿਨਿਸਟਰ ਨੂੰ ਮਿਲਦਾ ਰਿਹਾ, ਭਗਵੰਤ ਮਾਨ ਦੇ ਨਾਲ ਗੱਡੀ 'ਚ ਬੈਠ ਕੇ ਕਹਿੰਦਾ ਰਿਹਾ ਕਿ ਮੈਨੂੰ ਭਗਵੰਤ ਮਾਨ ਕਹਿੰਦਾ ਹੁੰਦਾ ਮੈਂ ਐਸ ਕੋਠੀ 'ਚ ਬਹਿਣਾ।
ਹੂੰ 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 ਹੂੰ
ਉਹ ਤੂੰ ਆਪਣੀ ਪਾਰਟੀ ਦਾ ਨਹੀਂ ਬਣਿਆ ਜਿਹਦੇ ਨਾਲ ਬੈਠਾ, ਤੈਨੂੰ ਕਹਿੰਦਾ ਹਟ ਓਏ ਮੈਂ ਬਹਿਣਾ ਹੀ ਇਸ ਕੋਠੀ 'ਚ, ਕਾਂਗਰਸ ਨੇ ਬੈਠਣਾ ਹੀ, ਜਿਹੜਾ ਉਹਨੂੰ ਨਹੀਂ ਕਹਿ ਸਕਿਆ।
ਹੂੰ।
ਤੇ ਮੈਨੂੰ ਤੇ ਸਭ ਤੋਂ ਵੱਧ ਹੈਰਾਨੀ ਇਸ ਚੀਜ਼ ਦੀ ਹੋਈ ਕਿ ਉੱਥੇ ਫੋਟੋ ਜਿਹੜਾ ਉੱਥੇ ਲੱਗੇ ਨੇ ਨਾ ਫਲੈਕਸ ਬੋਰਡ ਜਿਹੜੇ ਲੱਗੇ ਨੇ, ਉਹਨਾਂ ਤੇ ਸਰਦਾਰ beant singh ਦੀ ਇੱਕ ਨੰਬਰ ਤੇ ਫੋਟੋ ਲਾਈ ਆ।
ਪੋਸਟਰ BJP ਦੇ, ਹੂੰ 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 ਹੂੰ
ਯਾਰ ਮੈਨੂੰ ਦੁੱਖ ਲੱਗਾ ਕਿ ਇੰਨਾ ਬੰਦਾ ਪੋਲਿਟਿਕਸ ਵਿੱਚ ਗਿਰ ਸਕਦਾ ਕਿ ਜਿਸ ਦੀ ਦਾਦੀ ਦੇ ਅਗੇਂਸਟ BJP ਨੇ ਬੰਦਾ ਖੜਾ ਕੀਤਾ ਹੋਏ। ਜਦੋਂ ਸਰਦਾਰ beant singh ਦੀ ਡੈਥ ਹੋਈ ਹੈ ਤੇ ਉਹਦੇ ਬਾਅਦ ਪਾਰਲੀਮੈਂਟ ਆਈ ਸੀ ਤੇ ਉੱਥੇ ਬੰਦਾ ਖੜਾ ਕੀਤਾ ਅਕਾਲੀ ਦਲ BJP ਦਾ, ਤੇ ਉਹ ਮਾਤਾ ਜਸਵੰਤ ਕੌਰ ਨੂੰ 3 ਲੱਖ ਤੋਂ ਉੱਤੇ ਵੋਟਾਂ ਨਾਲ ਹਰਾਇਆ ਸੀ।
ਹੂੰ
ਤੇ ਜਿਹੜਾ ਯਾਰ ਆਪਣੀ ਦਾਦੀ ਦਾ ਬਦਲਾ ਨਹੀਂ, ਉਹਨੂੰ ਤੇ ਮੈਂ ਪੰਜਾਬੀ ਨਹੀਂ ਕਹਿੰਦਾ, ਉਹਨੂੰ ਮੈਂ ਜੱਟ ਦਾ ਪੁੱਤ ਨਹੀਂ ਕਹਿੰਦਾ ਕਿ ਜਿਹੜਾ ਅਜੇ ਆਪਣੇ ਪਿਓ ਦਾ ਬਦਲਾ ਨਹੀਂ ਕਰੀਦਾ।
ਹੂੰ
ਕਹਿੰਦੇ ਨਾ ਮੇਰੇ ਦਾਦੇ ਨਾਲ ਇਹਨੇ ਆਹ ਕੀਤਾ ਸੀ।
ਹੂੰ
ਦਾਦਾ ਜਿਹੜੇ ਹੁੰਦੇ ਨਾ, ਮੂਲ ਨਾਲੋਂ ਵਿਆਜ ਜ਼ਿਆਦਾ ਪਿਆਰ ਹੁੰਦਾ, ਦਾਦੇ ਨੂੰ ਪੋਤਾ ਜ਼ਿਆਦਾ ਪਿਆਰਾ ਹੁੰਦਾ, ਤੇ ਇਹ ਉਹਦਾ ਨਹੀਂ ਬਣਿਆ।
ਹੂੰ
ਜਿਹੜੀ ਦੂਸਰੀ ਚੀਜ਼ ਜਿਹੜੀ ਮੈਂ ਦੱਸਣਾ ਚਾਹੁੰਦਾ ਰਟੌਲ ਸਾਹਿਬ ਕਿ ਯਾਰ ਕੀ ਬਣ ਗਿਆ। ਤੁਸੀਂ ਕਹਿੰਦੇ ਹੋ ਕਿ ਕਾਂਗਰਸ, ਇਹਨੂੰ ਕਾਂਗਰਸ ਨੇ ਕੀ ਨਹੀਂ ਦਿੱਤਾ, ਕੀ ਸੀ ਇਹ?
ਹੂੰ ਹੂੰ ਹੂੰ
ਮੈਨੂੰ ਅੱਜ ਯਾਦ ਆ, ਭੁਪਿੰਦਰ ਰੰਧਾਵਾ ਹੁੰਦਾ ਸੀ ਅੰਮ੍ਰਿਤਸਰ ਦਾ ਮੁੰਡਾ, ਇਹ ਲੈ ਕੇ ਆਇਆ ਕਿ ਕੈਪਟਨ ਅਮਰਿੰਦਰ ਸਿੰਘ ਮੰਨੇ ਨਾ ਕਿ ਇਹਨੂੰ ਯੂਥ ਕਾਂਗਰਸ ਦਾ ਪ੍ਰੈਜ਼ੀਡੈਂਟ ਬਣਾਉਣ ਲਈ।
ਜੀ, ਹੂੰ ਹੂੰ
ਅਸੀਂ ਬਿਆਸ ਗੁਰਦਾਸਪੁਰ ਫੰਕਸ਼ਨ ਸੀਗਾ, ਬਿਆਸ ਵਾਲੇ ਪੁਲ ਤੇ ਗੱਡੀਆਂ ਰੋਕੀਆਂ, ਉੱਥੇ ਕਿਹਾ ਇਹਨੂੰ ਬਣਾਈਏ, ਇਹਨੂੰ ਇਹ ਪ੍ਰਧਾਨ ਆਪ ਬਣਿਆ ਸੀ ਜਿਹੜਾ ਕਹਿੰਦਾ ਮੈਂ ਯੂਥ ਦਾ ਪ੍ਰਧਾਨ ਰਿਹਾ, ਇਹਨੂੰ ਕਿਹਨੇ ਬਣਾਇਆ?
ਹੂੰ ਬਿੱਟੂ ਨੂੰ।
ਬਿੱਟੂ ਨੂੰ।
ਹੂੰ
ਅਸੀਂ ਵਿੱਚ ਖੜੇ ਬਿਆਸ ਦਰਿਆ ਦੇ ਕੰਢੇ ਤੇ ਖੜੇ ਹੋ ਕੇ ਅਸੀਂ ਉਰਲੇ ਪਾਸੇ ਮੋੜ ਜੇ ਤੇ ਗੱਡੀਆਂ ਰੋਕ ਕੇ ਤੇ ਉੱਥੇ ਕਿਹਾ ਜੀ ਐਤਕੀ ਇਹਨੂੰ ਬਣਾਈਏ, ਇਹਦੇ ਨਾਲ ਚੱਲਣਾ ਸੀ।
ਹੂੰ
ਤੇ ਇਹ ਤੇ ਕਿਸੇ ਦਾ ਵੀ ਕਦੀ ਨਹੀਂ ਬਣਿਆ।
ਹੂੰ
ਤੇ ਕਿਹੜੀਆਂ ਗੱਲਾਂ ਕਰਦਾ ਇਹ ਕਰਕੇ। ਇੱਕ ਬੜੀ ਇੰਟਰਸਟਿੰਗ ਗੱਲ ਸੁਣੋ ਨਾ, ਜਿਹੜਾ ਆਸ਼ੂ ਦਾ ਨਹੀਂ ਬਣਿਆ, ਆਸ਼ੂ ਦੇ ਮੈਂ ਉਹਨੂੰ ਆਸ਼ੂ ਦੀ ਵਾਈਫ ਨੂੰ ਕੀਤਾ ਟੈਲੀਫੋਨ, ਮੈਨੂੰ ਕਹਿੰਦੀ ਵੀਰ ਜੀ ਮੁਲਾਕਾਤ ਕਰਕੇ ਆਇਓ।
ਹੂੰ ਹੂੰ
ਮੈਂ ਕਿਹਾ ਮੈਂ ਤੇ ਮੁਲਾਕਾਤ ਕਰਕੇ ਆਵਾਂਗਾ, ਪਹਿਲੋਂ ਜਾ ਕੇ ਨਾ ਬਿੱਟੂ ਅੱਗੇ ਹੱਥ ਜੋੜ ਕੇ ਖੜੀ ਹੋ ਜਾ, ਉਹਦੇ ਕੋਲ ਜਾ ਕੇ ਸਿੱਧੇ ਹੀ ਚਲੇ ਜਾਓ, ਉਹਨੂੰ ਪੁੱਛ ਦਿਓ।
ਹੂੰ ਹੂੰ ਹੂੰ
ਤੇ ਮੈਂ ਕਿਹਾ ਉਹਨੂੰ ਕਹਿ ਦੀ ਕਿ ਮੇਰੇ ਘਰ ਦੇ ਨੂੰ ਬਾਹਰ ਆ ਲੈਣ ਦੇ, ਮੇਰੇ ਤੇ ਕਿਰਪਾ ਕਰ।
ਹੂੰ ਹੂੰ।
ਐਗਜ਼ੈਕਟ ਵਰਡ ਉਹਨੇ ਜਾ ਕੇ ਇਹਨੂੰ ਕਹੇ। ਤੇ ਉਹਦੇ ਬਾਅਦ ਫਿਰ ਹਾਂ ਬਿੱਟੂ ਨੂੰ ਕਹੇ ਉਹਨੇ ਕਿ ਬਸ ਕਰ, ਸਾਡੇ ਤੇ ਰਹਿਮ ਕਰ।
ਬਿੱਟੂ ਨੂੰ। ਹੂੰ
ਯਾਰ ਜਿਹੜਾ ਦੋਸਤ ਦੇ ਨਾਲ ਵਿਸ਼ਵਾਸ ਕਰਦਾ,
ਹੂੰ। ਮਤਲਬ ਆਸ਼ੂ ਦੇ ਅੰਦਰ ਜਾਣ ਪਿੱਛੇ ਬਿੱਟੂ ਦਾ ਹੱਥ ਸੀ ਜਾਂ ਬਾਹਰ ਨਾ ਆਉਣ ਪਿੱਛੇ ਬਿੱਟੂ ਖੜੇ ਰਹੇ?
ਮੈਨੂੰ ਨਹੀਂ ਪਤਾ ਜੋ ਕੁਝ ਵੀ ਹੈਗਾ ਸੀ ਯਾਰ।
ਹਾਂ।
ਉੱਥੇ ਡਰਾਮਾ ਕਰਨ ਦੀ ਕੀ ਲੋੜ ਸੀ ਜਦੋਂ ਆਸ਼ੂ ਨੂੰ ਵਿਜੀਲੈਂਸ ਆਈ ਆ?
ਹੂੰ ਹੂੰ
ਇਹਨੇ ਜੋ ਡਰਾਮਾ ਕੀਤਾ, ਜੋ ਇਹਨੇ ਉੱਥੇ ਵੈਣ ਪਾਏ, ਇਦਾਂ ਤੇ ਪਾਕਿਸਤਾਨ 'ਚ ਤੇ ਉਹ ਜਿਹਦਾ ਕੋਈ ਨਹੀਂ ਨਾ ਹੁੰਦਾ ਤੇ ਉਹਨੂੰ ਉੱਥੋਂ ਪਾਕਿਸਤਾਨ 'ਚ ਕਿਰਾਏ ਵਾਲੇ ਪਿੱਟਣ ਵਾਲੇ ਮਿਲ ਜਾਂਦੇ ਨੇ, ਤੇ ਇਹ ਤੇ ਉਦਾਂ ਕਰਦਾ ਸੀ ਕਿ ਉਹਦੇ 'ਚ ਮਤਲਬ ਕਿ ਜਦੋਂ ਵਿਜੀਲੈਂਸ ਆ ਗਈ ਆ ਤੇ ਤੈਨੂੰ ਇੰਨਾ ਪਿੱਟ ਸਿਆਪਾ ਕਰਨ ਦੀ ਕੀ ਜ਼ਰੂਰਤ ਹੈ?
ਹੂੰ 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 ਹੂੰ
ਕਹਿੰਦਾ ਲੈ ਕੇ ਜਾਓ ਓਏ, ਸਾਡੇ ਜੁਰਤ ਤੇ ਛਡਵਾਵਾਂਗੇ।
ਹੂੰ
ਤੇ ਇਹਨੇ ਡਰਾਮਾ ਕਰਕੇ, ਮੈਨੂੰ ਤੇ ਸਮਝ ਨਹੀਂ, ਇੱਕ ਪਾਸੇ ਭਗਵੰਤ ਮਾਨ ਦੇ ਨਾਲ ਕਹਿੰਦਾ ਮੈਂ ਗੱਡੀ 'ਚ ਬੈਠਾ ਹੁੰਦਾ ਸੀ, ਕਹਿੰਦਾ ਹੁੰਦਾ ਭਗਵੰਤ ਕਹਿੰਦਾ ਹੁੰਦਾ ਆਹ ਕੋਠੀ ਮੈਂ ਲੈਣੀ ਹੈ, ਤੇ ਉਹਨੂੰ ਜਾ ਕੇ ਭਗਵੰਤ ਨੂੰ ਕਹਿ ਨਹੀਂ ਸਕਦਾ ਕੋਈ ਮੇਰਾ ਯਾਰ ਆ, ਮੇਰੀ ਇਲੈਕਸ਼ਨ ਲੜਨ ਵਾਲਾ, ਮੇਰਾ ਹਮ ਸਫਰ ਕਹਿ ਲਈਏ, ਹਮ ਖਿਆਲ ਕਹਿ ਲਈਏ।
ਹੂੰ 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 ਹੂੰ
ਤੇ ਇਹ ਜਿਹੜੇ ਰਟੌਲ ਸਾਹਿਬ ਵਾਕਿਆ ਜਦੋਂ ਇਹ ਚੀਜ਼ਾਂ ਵੇਖੀ ਦੀਆਂ ਨੇ ਤੇ ਉਦੋਂ ਇਹ
ਹੂੰ। ਪਰ ਯਾਰੀ 'ਚ ਤਾਂ ਬੰਦਾ ਕਰਦਾ ਹੀ ਆ, ਬਿੱਟੂ ਦੀ ਇੱਧਰ ਮਾਨ ਸਾਹਿਬ ਨਾਲ ਵੀ ਤਾਂ ਚੰਗੀ ਯਾਰੀ ਆ।
ਤੂੰ ਇਹਦੀ ਕਿਹਦੇ ਨਾਲ ਯਾਰੀ ਨਹੀਂ, ਇਹਦੇ ਜਦੋਂ ਵੇਖੋ ਕਿ ਪਤਾ ਨਹੀਂ ਕਿਹਦੀ ਗੋਦੀ 'ਚ ਬੈਠਾ ਹੋਣਾ, ਕਿਹਨੂੰ ਇਹਨੇ ਡੈਡੀ ਕਹਿ ਦੇਣਾ, ਪਾਪਾ ਜੀ ਕਹਿ ਦੇਣਾ, ਇਹ ਨਾਲ ਪਾਪਾ ਜੀ ਵੀ ਕਹਿ ਦਿੰਦਾ, ਡੈਡੀ ਵੀ ਕਹਿ ਦਿੰਦਾ, ਮੈਨੂੰ ਤਾਂ ਪਤਾ ਹੀ ਨਹੀਂ ਲੱਗਦਾ।
ਹੂੰ। ਤੁਸੀਂ ਸੁਣਿਆ ਕਦੇ ਕਿਸੇ ਨੂੰ ਕਹਿੰਦੇ?
ਹਾਂ ਹਾਂ, ਮੈਨੂੰ ਕਹਿੰਦਾ ਹੁੰਦਾ ਤੂੰ ਤਾਂ ਮੇਰਾ ਤੂੰ ਵੱਡਾ ਭਰਾ ਵਾਂ, ਚਾਚਾ ਵਾਂ, ਕੀ ਆ? ਮੈਂ ਭਰਾ ਤੇਰੇ ਕੋਲ ਤਾਂ ਰੱਬ ਹੀ ਬਚਾਏ।
ਫਿਰ ਚਾਚੇ ਨੇ ਕਿਹਾ ਨਹੀਂ, ਬਿੱਟੂ ਨੂੰ ਨਹੀਂ ਸਮਝਾਉਣ ਦੀ ਕੋਸ਼ਿਸ਼ ਕੀਤੀ?
ਤੇ ਮੈਂ ਉਹਨੂੰ ਮੈਂ ਸਮਝਾਦਾ, ਉਹ ਤੇ ਕਹਿੰਦੇ ਕਾਵਾਂ ਦੇ ਸਿਰ ਕੀ ਕਹਿੰਦੇ ਹੁੰਦੇ ਪਾਈ ਦੀ ਆ, ਉਹ ਕਰ ਦਿੰਦਾ, ਤੇ ਸਾਨੂੰ ਉਹਦੇ ਮੁਕਾਬਲੇ 'ਚ ਤੇ ਅਸੀਂ ਹੈ ਹੀ ਕੱਖ ਨਹੀਂ।
ਹੂੰ ਹੂੰ
ਜਿਹੜਾ ਬੰਦਾ ਗਿਰਗਟ ਵਾਂਗੂ ਏਦਾਂ ਏਦਾਂ ਕਰਦਾ ਯਾਰ, ਉਹੋ ਜਿਹੇ ਬੰਦੇ ਨੂੰ ਕਿਹੜੀਆਂ ਗੱਲਾਂ, ਜਿਹੜਾ ਆਪਣੇ ਦਾਦੇ ਦੀ ਫੋਟੋ ਉਹਨਾਂ ਨਾਲ ਲਾ ਸਕਦਾ ਜਿਹੜੇ ਅੱਜ ਤੱਕ ਇੱਥੇ 43 ਸੈਕਟਰ ਕਿ 42 ਸੈਕਟਰ ਜਿੱਥੇ ਸਮਾਧੀ ਬਣੀ ਹੈ, ਉੱਥੇ ਅੱਜ ਤੱਕ BJP ਦਾ ਕੋਈ ਲੀਡਰ ਜਾਂ ਅਕਾਲੀ ਦਲ ਦਾ ਲੀਡਰ ਉੱਥੇ ਕਦੀ ਸ਼ਰਧਾਂਜਲੀ ਦੇਣ ਨਹੀਂ ਗਿਆ ਸਰਦਾਰ beant singh ਨੂੰ।
ਹੂੰ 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 ਹੂੰ।
ਇਹਨੂੰ ਤੇ ਦੇਖਣਾ ਹੀ ਹਟ ਗਿਆ ਯਾਰ।
Randhawa ਸਾਹਿਬ, ਤੁਸੀਂ ਬਿੱਟੂ ਦਾ ਜ਼ਿਕਰ ਬਹੁਤ ਕਰਦੇ ਹੋ, ਪਰ ਬਿੱਟੂ ਇੱਕ ਗੱਲ ਕਹਿੰਦੇ ਨੇ, ਕਹਿੰਦੇ ਜੇ ਲੁਧਿਆਣੇ ਵਾਲਿਓ ਲੁਧਿਆਣੇ ਦਾ ਵਿਕਾਸ ਕਰਨਾ, ਲੁਧਿਆਣੇ ਨੂੰ ਅੱਗੇ ਦੇਖਣਾ ਚਾਹੁੰਦੇ ਹੋ ਤਾਂ ਮੋਦੀ ਸਾਹਿਬ ਲੈ ਕੇ ਆਉਣੇ ਬਹੁਤ ਜ਼ਰੂਰੀ ਨੇ।
ਤੇ ਫਿਰ ਡਾਕਟਰ ਮਨਮੋਹਨ ਸਿੰਘ ਵੇਲੇ ਕੀ ਬੋਲਦਾ ਹੁੰਦਾ ਸੀ? ਫਿਰ ਇਹ ਕੈਪਟਨ ਅਮਰਿੰਦਰ ਸਿੰਘ ਰਿਹਾ, ਇਹਦਾ ਮਤਲਬ ਕਿ ਬੇਈਮਾਨ ਪਹਿਲੇ ਦਿਨ ਤੋਂ ਰਿਹਾ।
ਹੂੰ
ਕਿਉਂ ਨਹੀਂ ਕੈਪਟਨ ਅਮਰਿੰਦਰ ਸਿੰਘ ਤੇ ਜਾ ਕੇ ਕਹਿੰਦਾ ਕਿ ਚੱਲ ਕਰਵਾ ਉਹਦੀ ਡਿਵੈਲਪਮੈਂਟ, 2 ਸਾਲ ਪਹਿਲੇ ਗਵਰਨਮੈਂਟ ਗਈ ਆ।
ਹੂੰ
ਇਹਦਾ ਮਤਲਬ ਇਹ ਬੇਈਮਾਨੀ ਕਰਦਾ ਰਿਹਾ ਲੁਧਿਆਣੇ ਵਾਲਿਆਂ ਨਾਲ। ਤੇ ਲੁਧਿਆਣੇ ਵਾਲਿਓ ਜੇ ਕਹਿੰਦਾ ਨਾ ਕਿ ਜੇ ਤਰੱਕੀ ਕਰ ਸਕਦਾ ਮੋਦੀ ਕਰ ਸਕਦਾ, ਲੁਧਿਆਣੇ ਵਾਲਿਓ ਜੇ ਬੇੜਾ ਗਰਕ ਕਰਨ ਵਾਲਾ ਲੁਧਿਆਣੇ ਦਾ ਤੇ ਬਿੱਟੂ ਜੇ ਨੂੰ ਮੂੰਹ ਨਾ ਲਾਇਓ।
ਪਰ ਉਹਨਾਂ ਦੇ ਦਾਅਵੇ ਤੁਹਾਡੇ ਤੋਂ ਉਲਟ ਨੇ।
ਉਹ ਯਾਰ ਝੂਠੇ ਬੰਦੇ ਦੇ ਕੀ ਹੁੰਦੇ ਆ? ਮੋਦੀ ਕਹਿੰਦਾ ਇਹਨਾਂ 400 ਪਾਰ, ਹੁਣ ਕਦੀ ਸੁਣੀ ਮੋਦੀ ਦੀ ਗੱਲ 400 ਪਾਰ? ਜੋ ਮੋਦੀ ਬਾੜਮੇਰ ਚ ਬੋਲ ਗਿਆ ਮੁਸਲਮਾਨ ਕਮਿਊਨਿਟੀ ਦੇ ਅਗੇਂਸਟ ਜਾਂ ਮਾਈਨੋਰਿਟੀ ਦੇ ਅਗੇਂਸਟ, ਕੀ ਆ ਇਹਦੇ ਕੋਲ ਜਵਾਬ? ਕੀ ਆ ਇਹਦੇ ਕੋਲ ਜਵਾਬ ਜਿਹੜੀ ਮੋਦੀ ਦੀਆਂ ਗੱਲਾਂ ਦਾ? ਕਿਸਾਨਾਂ ਦੇ ਨਾਲ ਕਿੰਨੇ ਕਿਸਾਨ ਸ਼ਹੀਦ ਹੋ ਗਏ, ਕੋਈ ਮੋਦੀ ਨੇ 1 ਰੁਪਈਆ ਗ੍ਰਾਂਟ ਉਹਨਾਂ ਨੂੰ ਕੰਪਨਸੇਸ਼ਨ ਨਹੀਂ ਦਿੱਤੀ, ਕੋਈ ਕੇਸ ਵਾਪਸ ਨਹੀਂ ਲਿਆ।
ਪਰ ਬਿੱਟੂ ਕਹਿੰਦੇ ਮੈਂ ਮੋਦੀ ਤੋਂ ਕਿਸਾਨਾਂ ਦੇ ਮਸਲੇ ਹੱਲ ਕਰਵਾਉਣੇ ਨੇ।
ਤੇ ਇਹ ਆਪਣੀ ਪੱਗ ਲੁਹਾ ਕੇ ਉਦੋਂ ਆਈ, ਉਦੋਂ ਕਿਉਂ ਨਾ ਕਰਵਾਏ? ਉਦੋਂ ਵੀ ਮੋਦੀ ਦੇ ਨਾਲ ਸੀਗੇ।
ਨਹੀਂ, ਉਦੋਂ ਤਾਂ ਕਾਂਗਰਸ 'ਚ ਸੀਗੇ।
ਮੈਂ ਕਹਿੰਦਾ ਕਿ ਉਦੋਂ ਵੀ ਇਹ ਮੋਦੀ ਦਾ ਚਹੇਤਾ ਸੀ ਤੇ ਅੱਜ ਵੀ ਮੋਦੀ ਦਾ ਚਹੇਤਾ। ਇਹ ਕਾਂਗਰਸ ਦੇ ਵਿੱਚ ਘੁਸਪੈਠੀਆ ਬੈਠਾ ਸੀ, ਨਹੀਂ ਸੁਣਦੀ ਰਹੀ ਹਾਈ ਕਮਾਂਡ, ਕੀ ਕਰੀਏ ਯਾਰ? ਕਿਹਨੂੰ ਨਹੀਂ ਪਤਾ?
ਜੇ
ਲੁਧਿਆਣੇ ਨੂੰ ਨਹੀਂ ਪਤਾ ਕੀ ਸੀ ਯਾਰ? ਸਾਨੂੰ ਤੇ ਕਿਤੇ ਅੱਖ ਨਾ ਪਾਉਂਦਾ ਹੋਵੇ ਆ ਭਗਵੰਤ ਮਾਨ, ਇਹਦੇ ਨਾਲ ਘੰਟਾ ਘੰਟਾ ਗੱਲਾਂ ਕਰੇ ਤੇ ਉਹ ਵੀ ਸਾਡੇ ਕਾਂਗਰਸੀਆਂ ਦੇ ਸਾਹਮਣੇ, ਇਹ ਉਹਨਾਂ ਦੇ ਜ਼ਖਮਾਂ ਤੇ ਲੂਣ ਛਿੜਕਦਾ ਨਹੀਂ ਬਿਠਾ ਕੇ ਲੁਧਿਆਣੇ ਵਾਲਿਆਂ ਨੂੰ। ਉਦੋਂ ਨਹੀਂ ਇਹਨੂੰ ਸ਼ਰਮ ਆਉਂਦੀ ਕਿ ਮੈਂ ਇੱਥੇ ਫੜ ਕੇ ਆਸ਼ੂ ਅੰਦਰ ਦੇ ਦਿੱਤਾ ਇਹਨੇ, ਬਾਕੀ ਦੇ ਮਗਰ ਚੜਿਆ, ਪੰਜਾਬ ਦੇ ਹੋਰਨਾਂ ਲੀਡਰਾਂ ਦੇ ਮਗਰ ਚੜਿਆ। ਤੇ ਇਹਨੂੰ ਇੱਕ ਜੇ ਹੁੰਦਾ ਤਾਂ ਪਸੀਨਾ ਨਾ ਆਉਂਦਾ, ਜੇ ਇਹਦੀ ਅਣਖ ਹੁੰਦੀ।
ਤੁਸੀਂ ਵਾਰ-ਵਾਰ ਇੱਕ ਗੱਲ ਦਾ ਜ਼ਿਕਰ ਕਰਦੇ ਹੋ ਕਿ ਬਿੱਟੂ ਨੂੰ ਇਸ ਵਾਰ ਆਪਣੀ ਹਾਰ ਦਿਸ ਰਹੀ ਸੀ ਤਾਂ ਪਾਰਟੀ ਬਦਲੀ ਆ, ਤੇ ਫਿਰ ਜੇ ਹਾਰ ਦਿਸੇ ਉਹ ਲੁਧਿਆਣੇ ਤੋਂ ਨੇ, ਫਿਰ ਪਾਰਟੀ 'ਚ ਬਦਲ ਕੇ ਕੀ ਹੋ ਜਾਊਗਾ?
ਮੈਂ ਕਿਹਾ ਜੀ, ਮੇਰੀ ਗੱਲ ਸੁਣੋ, ਜਿਹੜਾ ਬੰਦਾ ਹਾਰ ਨੂੰ ਅੱਗੇ ਰੱਖ ਕੇ ਨਹੀਂ ਚੱਲਦਾ, ਉਹ ਬੰਦਾ ਕਦੀ ਜ਼ਿੰਦਗੀ 'ਚ ਕਿਸੇ ਦਾ ਵੀ ਨਹੀਂ ਬਣ ਸਕਦਾ, ਉਹ ਆਪਣੇ ਪਰਿਵਾਰ ਦਾ ਨਹੀਂ ਬਣ ਸਕਦਾ, ਪਾਰਟੀ ਦੀ ਤੇ ਬਾਅਦ ਦੀ ਗੱਲ ਆ। ਇਹ ਕੁਛ ਵੀ ਕਰ ਸਕਦੇ ਇਹੋ ਜਿਹੀ ਕਿਸਮ ਦੇ ਬੰਦੇ।
ਮਤਲਬ ਹਾਰ ਵੀ ਸਵੀਕਾਰਨੀ ਚਾਹੀਦੀ ਆ।
ਉਹਨੂੰ ਚਲੋ ਕੋਈ ਨਹੀਂ, ਕੋਈ ਨਹੀਂ, ਅੱਗੇ ਵੇਖੋ, ਉਹ ਪਰਮਾਤਮਾ ਦੀ ਹਾਰ ਨਹੀਂ ਹੋਣੀ ਚਾਹੀਦੀ।